ਇਹ ਉਹਨਾਂ ਨਾਲ ਸੀਰੀ ਰਲਿਆ ਸੀ ਥਰਾਜ ਦੇ ਬੰਦਿਆਂ ਨਾਲ ਜੀ। ਸੀਰੀ ਰਲਿਆ ਵਾ ਸੀ, ਉਹਨਾਂ ਦਾ ਪਾਣੀ ਦਾ ਆਵੇ ਦੀ ਰੌਲਾ ਸੀ। 15 ਬੰਦਿਆਂ ਨੇ ਜਾ ਕੇ ਉਹ ਮੁੰਡੇ ਨੂੰ ਜਾ ਕੇ ਵੜਤਾ ਇਹਨਾਂ ਨੇ। ਸਾਡੇ ਤੇ ਉਹਨਾਂ ਨੇ ਪਿੰਡ ਦੀ ਪੰਚਾਇਤ ਨੇ ਜਾ ਕੇ ਪਰਚਾ ਕਰਾਤਾ, ਸਾਡੇ ਤੇ ਹੀ ਕਰਾਤਾ, ਸਾਡਾ ਬੰਦਾ ਵੱਢਿਆ।
ਕੰਮਕਾਰ ਵਾਲਾ ਤਾਂ ਰਿਹਾ ਨਹੀਂ, ਉਹਦੇ ਸੱਟਾਂ ਫੇਟਾਂ ਵੱਧ ਆ ਜੀ। ਠੀਕ ਹੈ ਜੀ, ਅਸੀਂ ਤਾਂ ਇਹੀ ਚਾਹੁੰਦੇ ਨਾਲੇ ਤਾਂ ਉਹਦਾ ਇਲਾਜ ਲੱਪਾ ਹੋਵੇ। ਬੱਚੇ ਛੋਟੇ ਛੋਟੇ ਪੜ੍ਹਦੇ ਆ, ਕੁੜੀ ਆ 8ਵੀਂ ਚ ਆ, ਬਾਕੀ ਤਿੰਨ ਚਾਰ ਬੱਚੇ ਹੋਰ ਛੋਟੇ ਹੈਗੇ। ਸਾਡੀ ਨਾ ਸੁਣੀ ਗਈ, ਅਸੀਂ ਥਾਣੇ ਮੂਹਰੇ ਇਕੱਠ ਕਰਾਂਗੇ, ਭਾਵੇਂ ਸਾਨੂੰ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲਿਆਉਣੀਆਂ ਪੈਣ।
ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਸਾਨੂੰ ਦੱਸਿਆ ਨਹੀਂ, ਉਹਦਾ ਹਜੇ ਤੱਕ ਇਲਾਜ ਨਹੀਂ ਹੋਇਆ, ਬੰਦਾ ਵੱਢਿਆ ਪਿਆ ਸਾਡਾ।
ਅੱਛਾ, ਕੀ ਕੀ ਸੱਟ ਕਿੱਥੇ ਹੋਈ ਬਾਈ?
ਸੱਟ ਜੀ, ਇੱਕ ਤਾਂ ਮੋਢਾ ਸਾਰਾ ਤੋੜਿਆ ਵਾ ਸਾਰਾ, ਆਹ ਵੱਖੀਆਂ ਕੁੱਟੀਆਂ ਵਾਂ, ਦੋ ਥਾਂ ਤੋਂ ਉਹਦੀ ਲੱਤ ਕਰੈਂਕ ਕਰਤੀ ਇਹਨਾਂ ਨੇ, ਲੱਤ ਤੋੜ।
ਤੁਸੀਂ ਆਪਦੀ ਪਾਰਟੀ ਦਾ ਪੱਖ ਰੱਖ ਲੈਂਦੇ ਆ, ਪੰਚਾਇਤ ਤੁਹਾਡੀ ਆਮ ਆਦਮੀ ਪਾਰਟੀ ਦੀ ਪੰਚਾਇਤ ਆ ਸਾਡੇ ਪਿੰਡ 'ਚ, ਪੰਚਾਇਤ ਦੀ ਸੁਣੀ ਜਾ ਰਹੀ ਆ, ਸਾਡੀ ਨਹੀਂ ਸੁਣੀ ਜਾ ਰਹੀ ਗਰੀਬ ਭਾਈਚਾਰੇ ਦੀ। ਹੁਣ ਉਹ ਬੰਦਾ ਜਿਹੜਾ ਜੀ ਕੰਮ ਕਰਦਾ ਨਹੀਂ ਰਿਹਾ। ਹੁਣ ਆਪਾਂ ਨੂੰ ਪਤਾ ਮਜ਼ਦੂਰ ਬੰਦਾ 5-400 ਰੁਪਇਆ ਕਮਾਉਣ ਵਾਲਾ ਬੰਦਾ 5-4 ਲੱਖ ਰੁਪਇਆ ਕਿਵੇਂ ਲਾਊ ਆਪਦੀ ਸਿਹਤ ਤੇ?
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਜੀਤਾ ਸਿੰਘ ਵਾਲੇ ਪਿੰਡ ਖੜੇ ਹਾਂ, ਹਲਕਾ ਬਾਘਾ ਪੁਰਾਣਾ ਦਾ ਪਿੰਡ ਆ, ਜਿਹਨੂੰ ਚੌਧਰੀ ਵਾਲਾ ਵੀ ਕਿਹਾ ਜਾਂਦਾ। ਉਸ ਪਿੰਡ ਦੇ ਵਿੱਚ ਕਾਫੀ ਸਮਾਂ ਪਹਿਲਾਂ ਇੱਕ ਝਗੜਾ ਹੁੰਦਾ ਦੋ ਪਰਿਵਾਰਾਂ ਦੇ ਵਿੱਚ, ਪਿੰਡ ਦੇ ਹੀ ਦੋਨੇ ਜਿਹੜੇ ਪਰਿਵਾਰ ਸੀ ਉਹਨਾਂ 'ਚ ਝਗੜਾ ਹੁੰਦਾ। ਝਗੜੇ ਦੇ ਵਿੱਚ ਜਿਹੜਾ ਆਪਸੀ ਰੰਜਿਸ਼ ਕੁਝ ਹੋਰ ਸੀਗੀ, ਪਰ ਇੱਕ ਗਰੀਬ ਪਰਿਵਾਰ ਦੇ ਬੰਦੇ ਦੀ ਕੁੱਟਮਾਰ ਹੋਈ ਆ। ਕੁੱਟਮਾਰ ਤੋਂ ਬਾਅਦ ਉਹ ਪਰਿਵਾਰ ਦੇ ਨਾਲ ਕੀ ਹੋਇਆ, ਸਾਡੇ ਨਾਲ ਗੱਲਬਾਤ ਕਰਦੇ ਆ। ਪਿੰਡ ਵਾਸੀ ਇੱਥੇ ਮੌਜੂਦ ਹੈ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਆ, ਛੋਟੇ ਛੋਟੇ ਉਹਨਾਂ ਦੇ ਬੱਚੇ ਵੀ ਜਿਹੜੇ ਸਾਡੇ ਇੱਥੇ ਨਾਲ ਖੜੇ ਨੇਗੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਂ ਤੁਹਾਡਾ?
ਓਮਕਾਰ ਸਿੰਘ ਹੈ ਜੀ।
ਬਾਈ ਜੀ, ਕੀ ਘਟਨਾ ਹੋਈ ਆ ਸਾਰੀ, ਜਿਹੜਾ ਉਹ ਬੰਦੇ ਨਾਲ ਕਿਉਂ ਕੁੱਟਮਾਰ ਹੋਈ ਆ?
ਘਟਨਾ ਬਈ ਇਉਂ ਹੋਈ ਆ, ਇਹ ਉਹਨਾਂ ਨਾਲ ਸੀਰੀ ਰਲਿਆ ਸੀ ਥਰਾਜ ਦੇ ਬੰਦਿਆਂ ਨਾਲ ਜੀ। ਸੀਰੀ ਰਲਿਆ ਵਾ ਸੀ, ਉਹਨਾਂ ਦਾ ਪਾਣੀ ਦਾ ਆਵੇ ਦੀ ਰੌਲਾ ਸੀ ਜੀ। ਉਹਨਾਂ ਨੇ ਆਵੇ ਦੀ ਝਗੜ ਕੇ ਉਹ ਤਾਂ ਉੱਠ ਗਏ ਘਰ ਨੂੰ। ਇੱਕ ਮੁੰਡਾ ਉਹਨਾਂ ਦਾ ਖੇਤ ਸੀਗਾ, ਉਹਨੂੰ ਤਾਂ ਕੁਛ ਕਿਹਾ ਨਾ, ਇਹ ਆਪਦਾ ਕੰਮਕਾਰ ਕਰਕੇ ਰਾਤ ਦਾ ਥੱਕਾ ਹੀ ਪਾਣੀ ਲਾਇਆ ਵਾ ਸੀਗਾ ਤੇ ਇਹ ਸੁੱਤਾ ਪੈ ਗਿਆ, ਉੱਥੇ ਸੌਂ ਗਿਆ ਜਾ ਕੇ। ਇਹਨੂੰ ਸੁੱਤੇ ਪਏ ਨੂੰ ਉਹਨਾਂ ਨੇ ਮੁੰਡਿਆਂ ਨੇ ਮੁੰਡੇ ਸੱਦ ਲਏ ਜੀ। ਉਹਨਾਂ ਨੇ ਆਪਦੇ ਪਿਓ ਨੂੰ ਫੋਨ ਲਾਤਾ ਵੀ ਐਂ ਕਰਕੇ ਮੁੰਡੇ ਘੱਲ ਦੇ। ਉਹ ਮੁੰਡੇ ਬਾਹਰੋਂ ਵੀ ਸੱਦੇ, ਪਿੰਡ ਦੇ ਵੀ ਆ ਸਾਡੇ ਬੰਦੇ, 15 ਬੰਦੇ ਆ ਇਹ। 15 ਬੰਦਿਆਂ ਨੇ ਜਾ ਕੇ ਉਹ ਮੁੰਡੇ ਨੂੰ ਜਾ ਕੇ ਵੜਤਾ ਇਹਨਾਂ ਨੇ।
ਉਹਨਾਂ ਦਾ ਕੋਈ ਰੌਲਾ ਸੀ ਆਪਸ ਵਿੱਚ ਕੋਈ?
ਹਾਂ, ਇਹਨਾਂ ਦਾ ਕੋਈ ਰੌਲਾ ਨਹੀਂ, ਜਿਹੜਾ ਵੱਢਿਆ ਉਹ ਉਹਨਾਂ ਦਾ ਰੌਲਾ ਸੀਗਾ, ਥਰਾਜ ਵਾਲਿਆਂ ਦਾ ਤੇ ਉਹਨਾਂ ਦਾ ਮੁੰਡੇ ਦਾ।
ਠੀਕ ਹੈ ਜੀ।
ਹਾਂ, ਉਹ ਤਾਂ ਆਵੇ ਦੀ ਮੁੜ ਕੇ ਇਹ ਦਾਖਲ ਕਰਤਾ। ਦਾਖਲ ਕਰਕੇ ਨਾ ਤਾਂ ਉਹਦਾ ਇਲਾਜ ਕਰਾਇਆ, ਨਾ ਇਹਨਾਂ ਨੇ ਉਹਨੂੰ ਪੁੱਛਿਆ ਨਾ ਦੱਸਿਆ। ਕੱਲਾ ਰੋਟੀ ਰਾਟੀ ਫੜਾ ਕੇ ਦੋ ਦਿਨ ਮੁੜਦੇ ਰਹੇ, ਇੱਧਰ ਉੱਧਰ ਉਹਨੂੰ ਟਾਲਦੇ ਰਹੇ। ਮੈਂ ਬਾਹਰ ਗਿਆ ਵਾ ਸੀਗਾ, ਮੈਂ ਇੱਥੇ ਨਹੀਂ ਸੀਗਾ। ਕੱਲੀ ਮੇਰੀ ਮਾਂ ਬੈਠੀ ਸੀ ਉੱਥੇ। ਤੇ ਉਹਨੂੰ ਪੰਚਾਇਤ ਵਾਲੇ ਵੀ ਜਾ ਕੇ ਉਹਨੂੰ ਚੰਗਾ ਮਾੜਾ ਬੋਲੇ ਵੀ ਜਾਂ ਤਾਂ ਰਾਜ਼ੀਨਾਮਾ ਕਰ ਲਾ, ਨਹੀਂ ਤੁਹਾਡੇ ਤੇ ਪਰਚਾ ਕਰਾ ਦਿੰਦੇ। ਪੁਲਿਸ ਮੇਰੇ ਘਰੇ ਵੀ ਆਈ ਆ। ਅੱਛਾ। ਸਾਡੇ ਤੇ ਉਹਨਾਂ ਨੇ ਪਿੰਡ ਦੀ ਪੰਚਾਇਤ ਨੇ ਜਾ ਕੇ ਪਰਚਾ ਕਰਾਤਾ, ਸਾਡੇ ਤੇ ਹੀ ਕਰਾਤਾ, ਸਾਡਾ ਬੰਦਾ ਵੱਢਿਆ ਪਿਆ ਜੀ। ਤੇ ਜਦੋਂ ਮੈਂ ਆਇਆ, ਮੈਂ ਕਿਹਾ ਵੀ ਕੋਈ ਗੱਲ ਨਹੀਂ। ਪੁਲਿਸ ਆਈ, ਪੁਲਿਸ ਨੂੰ ਚੱਲ ਪਤਾ ਲੱਗ ਗਿਆ ਵੀ ਬਈ ਉਹਨਾਂ ਦਾ ਬੰਦਾ ਵੱਢਿਆ ਵਾ, ਇਹਨਾਂ ਨੇ ਉਹਨਾਂ ਤੇ ਨਜਾਇਜ਼ ਸਾਡੇ ਦਰਖਾਸਤ ਦਿੱਤੀ ਆ। ਉਹ ਐਵੇਂ ਤੈਨੂੰ ਕਹਿ ਦਈਏ, ਉਹਨਾਂ ਨੇ ਮੁੜ ਕੇ ਨਹੀਂ ਆਏ ਉਹ।
ਉਹ ਕਹਿੰਦੇ ਵੀ ਉਹਨਾਂ ਦਾ ਇਲਾਜ ਕਰਾਓ ਤੁਸੀਂ, ਜੇ ਤੁਹਾਡਾ ਰਾਜੀਨਾਮਾ ਹੁੰਦਾ ਤਾਂ ਠੀਕ ਆ, ਨਹੀਂ ਪਰਚਾ ਹੁੰਦਾ ਅਸੀਂ ਪਰਚਾ ਦੇਵਾਂਗੇ। ਤੇ ਮੁੜ ਕੇ ਇਹਨਾਂ ਨੇ ਕੀ ਕੀਤਾ, ਫਰੀਦਕੋਟ ਰੈਫਲ ਕਰਤਾ। ਬਾਕੀ ਮੋਗੇ ਵਾਲਿਆਂ ਕੋਲੇ ਇਲਾਜ ਹੈ ਨਹੀਂ ਸੀਗਾ, ਉਹਨਾਂ ਨੇ ਮੋਗੇ ਦਾਖਲ ਕਰਤਾ। ਜਦੋਂ ਉੱਥੋਂ ਰੈਫਲ ਕਰਤਾ, ਫਰੀਦਕੋਟ ਲੈ ਗਏ। ਫਰੀਦਕੋਟ ਜਾ ਕੇ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਐਕਸਰੇ ਹੋ ਗਏ, ਸੱਟਾਂ ਜ਼ਿਆਦੇ ਆ, ਤੇ ਇਹਨਾਂ ਨੇ ਜਾ ਕੇ ਬਾਈ ਉੱਥੇ ਜਾ ਵੜੇ। ਮੈਨੂੰ ਨਹੀਂ ਉਹਨਾਂ ਨੇ ਪੁੱਛਿਆ, ਮੈਂ ਘਰੇ ਆਇਆ ਵਾ ਸੀਗਾ ਉੱਥੋਂ। ਬੁੜੀ ਸੀਗੀ ਇਕੱਲੀ, ਮੇਰਾ ਇੱਕ ਜਵਾਕ ਸੀਗਾ, ਉਹਨੂੰ ਨਹੀਂ ਪਤਾ ਸੀਗਾ। ਇਹਨਾਂ ਨੇ ਜਾਣ ਸਾਰ ਹੀ ਡਾਕਟਰ ਨਾਲ ਗੱਲ ਕਰਕੇ ਇਹਨਾਂ ਨੇ ਛੁੱਟੀ ਕਟਾਤੀ।
ਅੱਛਾ।
ਉਹਦਾ ਇਲਾਜ ਨਹੀਂ ਸ਼ੁਰੂ ਕਰਾਇਆ। ਜਦੋਂ ਅਸੀਂ ਪੁੱਛਿਆ, ਸਾਨੂੰ ਕਹਿੰਦੇ ਆਪਾਂ ਇਲਾਜ ਕਰਾਉਣੇ ਆ, ਤੇ ਉਦੋਂ ਹੀ ਪਤਾ ਲੱਗਾ ਜਦੋਂ ਉਹਨੂੰ ਮੈਂ ਇੱਥੋਂ ਗਿਆ ਤੇ ਸ਼ਾਮ ਨੂੰ ਜਾ ਕੇ ਡਾਕਟਰਾਂ ਤੋਂ ਪਤਾ ਲੱਗਾ ਵੀ ਉਹ ਤਾਂ ਛੁੱਟੀ ਦਵਾ ਗਏ। ਇਹਨਾਂ ਨੇ ਆਪਦੇ ਦੀ ਰਾਜੀਨਾਮਾ ਕਰਕੇ ਉਹ ਆਪਦੇ ਪਿੰਡ ਵੱਜੇ, ਇਹ ਸਾਡੇ ਪਿੰਡ ਵਾਲੇ ਸਾਡੇ ਪਿੰਡ ਵੱਜੇ। ਸਾਨੂੰ ਕਿਸੇ ਨੇ ਪੁੱਛਿਆ ਨਹੀਂ, ਸਾਨੂੰ ਦੱਸਿਆ ਨਹੀਂ। ਉਹਦਾ ਹਜੇ ਤੱਕ ਇਲਾਜ ਨਹੀਂ ਹੋਇਆ, ਬੰਦਾ ਵੱਢਿਆ ਪਿਆ ਸਾਡਾ।
ਅੱਛਾ, ਕੀ ਕੀ ਸੱਟ ਕਿੱਥੇ ਹੋਈ ਬਾਈ?
ਸੱਟ ਜੀ ਇੱਕ ਤਾਂ ਮੋਢਾ ਸਾਰਾ ਤੋੜਿਆ ਵਾ ਸਾਰਾ, ਆਹ ਵੱਖੀਆਂ ਕੁੱਟੀਆਂ ਵਾਂ, ਦੋ ਥਾਂ ਤੋਂ ਉਹਦੀ ਲੱਤ ਕਰੈਂਕ ਕਰਤੀ ਇਹਨਾਂ ਨੇ, ਲੱਤ ਤੋੜਤੀ।
ਹੁਣ ਕਿੱਥੋਂ ਇਲਾਜ ਚੱਲ ਰਿਹਾ ਉਹਦਾ?
ਹੁਣ ਜੀ ਫਰੀਦਕੋਟ ਦੁਬਾਰੇ ਦਾਖਲ ਕੀਤਾ ਮਿੰਨਤ ਤਰਲੇ ਨਾਲ। ਜਿਹੜਾ ਖੋਟਿਆਂ ਵਾਲਾ ਸੀਗਾ ਦੂਜਾ, ਕੀ ਉਹਦਾ ਨਾਂ, ਹਾਂ ਕਮਲਜੀਤ, ਉਹਨੇ ਫਰਿਆਦ ਕੀਤੀ ਵੀ ਬਾਈ ਗਰੀਬ ਬੰਦਾ, ਤੁਸੀਂ ਇਹਦਾ ਇਲਾਜ ਕਰੋ, ਬਾਅਦ ਦੇ ਵਿੱਚ ਜਿਵੇਂ ਵੀ ਹੋਇਆ ਉਵੇਂ ਕਰ ਲਾਂਗੇ ਅਸੀਂ। ਹਾਂਜੀ, ਇੰਨੀ ਗੱਲ ਹੋਈ, ਉਹਨੇ ਵਿਚਾਰੇ ਨੇ ਸਾਡਾ ਫਾਇਦਾ ਕੀਤਾ।
ਕੀ ਮੰਗ ਕਰਦੇ ਹੋ?
ਮੰਗ ਜੀ ਇਹੀ ਆ, ਗਰੀਬ ਬੰਦਾ ਸੀਗਾ, ਉਹਦੇ ਨਾਲ ਇਹਨਾਂ ਨੇ ਧੱਕਾ ਕੀਤਾ। ਸਾਨੂੰ ਤਾਂ ਜੀ ਇਹ ਮਤਲਬ ਆ ਵੀ ਜਿੰਨੇ ਪ੍ਰਸ਼ਾਸਨ ਤੋਂ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ, ਠੀਕ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਬਾਈ?
ਅਸੀਂ ਤਾਂ ਬਾਈ ਆਹੀ ਕਹਿਣਾ ਚਾਹੁੰਦੇ ਆ ਵੀ ਛੋਟੇ ਛੋਟੇ ਬੱਚੇ ਆ ਬਾਈ ਦੇ, ਕਿਉਂ ਕੰਮਕਾਰ ਵਾਲਾ ਤਾਂ ਰਿਹਾ ਨਹੀਂ, ਉਹਦੇ ਸੱਟਾਂ ਫੇਟਾਂ ਵੱਧ ਆ ਜੀ। ਠੀਕ ਹੈ ਜੀ, ਅਸੀਂ ਤਾਂ ਇਹੀ ਚਾਹੁੰਦੇ ਨਾਲੇ ਤਾਂ ਉਹਦਾ ਇਲਾਜ ਲੱਪਾ ਹੋਵੇ, ਬੱਚੇ ਛੋਟੇ ਛੋਟੇ ਪੜ੍ਹਦੇ ਆ, ਕੁੜੀ ਆ 8ਵੀਂ ਚ ਆ, ਦੋ ਬਾਕੀ ਤਿੰਨ ਚਾਰ ਬੱਚੇ ਹੋਰ ਛੋਟੇ ਹੈਗੇ, ਉਹ ਵੀ ਪੜ੍ਹਦੇ ਰਹੇ ਹੈਗੇ। ਆਪਾਂ ਤਾਂ ਇਹੀ ਗੱਲ ਆਣਾ, ਨਾਲੇ ਤਾਂ ਇਹਨਾਂ ਦੀ ਪੜ੍ਹਾਈ ਦਾ ਖਰਚਾ, ਬਾਕੀ ਸੌਦਾ ਪੱਤਾ ਘਰੇ ਬਈ ਉਹਨਾਂ ਦੀ ਜ਼ਿੰਮੇਵਾਰੀ ਇਹੀ ਆ ਵੀ ਇਹ ਕਰਾਉਣਾ ਹੀ ਕਰਾਉਣਾ ਆਪਾਂ ਇਹ ਕੰਮ ਜੀ।
ਜੀ ਜੀ।
ਬਸ ਇਹੀ।
ਬਾਈ ਮੁੜ ਕੋ ਤੁਸੀਂ ਪੁਲਿਸ ਕੋਲੇ ਗਏ ਆ, ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਉਹ ਤੋਂ ਬਾਅਦ ਚ?
ਨਹੀਂ, ਕੋਈ ਨਹੀਂ ਹਜੇ।
ਪਰਚਾ ਦਰਜ ਹੋਇਆ ਵਾ?
ਪਰਚਾ ਦਰਜ ਹੋਇਆ ਕੋਈ।
ਪੁਲਿਸ ਬੰਦਾ ਕਿਉਂ ਨਹੀਂ ਫੜ ਰਹੀ ਫਿਰ?
ਪਤਾ ਨਹੀਂ ਜੀ ਕੀ ਗੱਲ ਆ ਕੀ ਨਹੀਂ, ਇਹਨਾਂ ਦਾ ਪੰਚਾਇਤ ਵਾਲਿਆਂ ਦਾ ਜ਼ੋਰ ਆ ਇੱਥੇ, ਕਿਉਂ ਇਹ ਗਰੀਬ ਬੰਦਾ। ਬਾਕੀ ਸਾਰਿਆਂ ਨੂੰ ਪੁੱਛ ਲਓ ਜਾਂ ਸਾਰੇ ਬੰਦੇ ਖੜੇ ਆ ਵੀ ਜੇ ਅਸੀਂ ਕੋਈ ਇਹਨਾਂ ਤੇ ਉਹ ਕੀਤਾ ਹੋਵੇ, ਪਰ ਸਾਡੇ ਤੇ ਹੀ ਇਹਨਾਂ ਨੇ ਕਾਰਵਾਈ ਸ਼ੁਰੂ ਕਰਾਤੀ। ਹਾਂਜੀ, ਇਹਦਾ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਹੁਣ ਸਾਡੀ ਨਾ ਸੁਣੀ ਗਈ, ਅਸੀਂ ਥਾਣੇ ਮੂਹਰੇ ਇਕੱਠ ਕਰਾਂਗੇ, ਭਾਵੇਂ ਸਾਨੂੰ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਲਿਆਉਣੀਆਂ ਪੈਣ, ਅਸੀਂ ਬਸ ਇੰਨਾ ਕੁਛ ਹੀ ਕਹਿਣਾ ਚਾਹਾਂਗੇ।
ਬਾਈ ਜੀ, ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ, ਐਮਐਲਏ ਸਾਹਿਬ ਅੱਗੇ, ਅਸੀਂ ਵੀ ਤੁਹਾਨੂੰ 5 ਸਾਲਾਂ ਲਈ ਵੋਟ ਪਾਈ ਆ। ਅਸੀਂ ਮਜ਼ਦੂਰ ਕੋਟੇ ਨਾਲ ਸੰਬੰਧਿਤ ਕਰਦੇ ਹਾਂ, ਸਾਡੇ ਬਾਰੇ ਵੀ ਕੁਝ ਸੋਚਿਆ ਕਰੋ। ਤੁਸੀਂ ਆਪਦੀ ਪਾਰਟੀ ਦਾ ਪੱਖ ਰੱਖ ਲੈਂਦੇ ਆ, ਪੰਚਾਇਤ ਤੁਹਾਡੀ ਆਮ ਆਦਮੀ ਪਾਰਟੀ ਦੀ ਪੰਚਾਇਤ ਆ, ਸਾਡੇ ਪਿੰਡ 'ਚ ਪੰਚਾਇਤ ਦੀ ਸੁਣੀ ਜਾ ਰਹੀ ਹੈ, ਸਾਡੀ ਨਹੀਂ ਸੁਣੀ ਜਾ ਰਹੀ ਗਰੀਬ ਭਾਈਚਾਰੇ ਦੀ। ਸਾਡੀ ਵੱਧ ਤੋਂ ਵੱਧ ਮਜ਼ਦੂਰ ਯੂਨੀਅਨ ਨੂੰ ਤੇ ਹਰੇਕ ਜਥੇਬੰਦੀ ਨੂੰ ਬੇਨਤੀ ਹੈ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਇੱਥੇ ਸ਼ਰੇਆਮ ਧੱਕਾ ਹੋ ਰਿਹਾ। ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਸਾਡੀ।
ਜਿਹੜਾ ਬੰਦਾ ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ?
ਹਾਂ, ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ ਉਹ ਨੌਜਵਾਨ, ਸ਼ਰੇਆਮ ਰੱਖਦੇ ਆ। ਕੋਈ ਨਹੀਂ ਇਲੈਕਸ਼ਨ, ਅਸੀਂ ਵੀ ਸਰਪੰਚ ਆਪਦੀ ਆਪਦੀ ਵੋਟਾਂ ਆਮ ਆਦਮੀ ਨੂੰ ਪਾਈਆਂ ਏ। ਅਸੀਂ ਵੀ ਕਹਿੰਦੇ ਆ ਧੱਕਾ ਕੀਤਾ ਗਰੀਬ ਬੰਦੇ ਨਾਲ। ਹੁਣ ਉਹ ਬੰਦਾ ਜਿਹੜਾ ਜੀ ਕੰਮ ਕਰਦਾ ਨਹੀਂ ਰਿਹਾ। ਹੁਣ ਆਪਾਂ ਨੂੰ ਪਤਾ ਮਜ਼ਦੂਰ ਬੰਦਾ 5-400 ਰੁਪਇਆ ਕਮਾਉਣ ਵਾਲਾ ਬੰਦਾ 5-4 ਲੱਖ ਰੁਪਇਆ ਕਿਵੇਂ ਲਾਊ ਆਪਦੀ ਸਿਹਤ ਤੇ?
ਹੁਣ ਨਾ ਤਾਂ ਉਹਦਾ ਕੋਈ ਸਿਹਤ ਦਾ ਕੋਈ ਖਿਆਲ ਕਰ ਰਿਹਾ ਉੱਥੇ, ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਰਲੀ ਮਿਲੀ ਇਹਨਾਂ ਨਾਲ, ਕਿਉਂਕਿ ਪਰਚਾ ਹੁਣ ਆਪਾਂ ਨੂੰ ਹੀ ਪਤਾ ਹੀ ਪਰਚਾ ਤਾਂ ਹੋਣਾ ਚਾਹੀਦਾ ਏ। ਤੇ ਇੰਨੇ ਟਾਈਮ 'ਚ ਤਾਂ ਹਰੇਕ ਚਿੱਟੇ ਵਾਲੇ ਨੂੰ ਫੜੀ ਜਾਂਦੇ ਆ, ਤੇ ਇਹ ਕਿੱਡੇ ਕੁ ਅੱਤਵਾਦੀ ਆ, ਇਹਨਾਂ ਨੂੰ ਵੀ ਫੜਨਾ ਜ਼ਰੂਰੀ ਆ। ਇਹ ਕੱਲ੍ਹ ਨੂੰ ਪਿੰਡ 'ਚ ਵੀ ਜ਼ੋਰ ਜ਼ਬਰਦਸਤੀ ਹੋਰ ਕਿਸੇ ਨਾਲ ਵੀ ਕਰਨਗੇ ਫਿਰ। ਆਉਣ ਵਾਲੇ ਸਮੇਂ 'ਚ ਗੁੰਡਾਗਰਦੀ ਵਧਾ ਰਹੇ ਆ, ਆਮ ਆਦਮੀ ਪਾਰਟੀ ਘਟਾ ਨਹੀਂ ਰਹੀ।
ਜੀ, ਕੀ ਕਹਿਣਾ ਚਾਹੁੰਦੇ ਬਾਈ?
ਹੈਲੋ, ਇਹੀ ਕਹਿਣਾ ਚਾਹੁੰਦੇ ਆ ਬਾਈ ਜੀ, ਨਿੱਕੇ ਨਿੱਕੇ ਬੱਚੇ ਆ, ਜਿਹੜਾ ਕੰਮ ਹੋਣਾ ਸੀਗਾ ਉਹ ਤਾਂ ਚੱਲ ਹੋ ਗਿਆ, ਹੁਣ ਉਹਦਾ ਇਲਾਜ ਹੋ ਜਾਂਦਾ 8 ਦਿਨਾਂ 'ਚ ਤਾਂ ਬੰਦਾ ਸਹੀ ਹੋ ਜਾਂਦਾ ਜੇ ਇਹ ਰੁਪਈਏ ਲਾਉਣ ਤਾਂ। ਨਾ ਉਹ ਧਰਨੇ ਰੁਪਈਏ ਲਾਏ, ਨਾ ਉਹ ਨੇ ਲਾਏ ਆ, ਤੇ ਇਹਨਾਂ ਨੇ ਤਾਂ ਬਈ ਆਪਦਾ ਕਰ ਲਿਆ ਸਮਝੌਤਾ, ਰਾਜੀਨਾਮਾ ਕਰੀ ਫਿਰਦੇ ਆ, ਬੇਫਿਕਰੇ ਹੋਏ ਕੰਮ ਕਰੀ ਜਾਂਦੇ ਆ। ਉਹ ਉੱਥੇ ਲੌਂਕੀ ਜਾਂਦਾ ਭੋਰਾ ਭੋਰਾ ਜਵਾਕ ਆ, ਬਣਾ ਲਓ ਭਾਵੇਂ ਮੂਵੀ, ਇੱਥੇ ਰੁੱਲ ਜਾਣਗੇ ਜੇ ਉਹਨਾਂ ਦਾ ਮਾਰੀ ਜਾਣਾ, ਜਿਹੜੇ ਹਿਸਾਬ ਨਾਲ ਉਹਦਾ ਕਟਾਈ ਆ ਬਹੁਤ ਜ਼ਿਆਦਾ।
ਬਈ ਉਹ ਆਮ ਆਦਮੀ ਪਾਰਟੀ ਤੋਂ ਕੀ ਮੈਂਬਰ ਸਰਪੰਚ ਆ ਜਾਂ ਵੈਸੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਆ?
ਵਰਕਰ ਆਮ ਆਦਮੀ ਪਾਰਟੀ ਦੇ ਜੀ।
ਅੱਛਾ, ਠੀਕ ਹੈ, ਓਕੇ।
ਵਰਕਰ ਆਮ ਆਦਮੀ ਪਾਰਟੀ ਦੇ, ਅਸੀਂ ਨਾਲ ਖੁਦ ਤੁਰੇ ਆ ਸਰਪੰਚੀ ਦੀਆਂ ਵੋਟਾਂ ਵਿੱਚ।
ਅੱਛਾ, ਠੀਕ ਹੈ।
ਕਿਉਂਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ, ਆਮ ਆਦਮੀ ਪਾਰਟੀ ਨੂੰ ਵੀ ਚਾਹੀਦਾ ਹੈ, ਜੇ ਕੱਲ੍ਹ ਨੂੰ ਆਪਦੇ ਨਾਲ ਹੋਰ ਬੰਦੇ ਜੋੜਨੇ ਚਾਹੀਦੇ ਆ, ਇਹਨਾਂ ਨੂੰ ਵਰਕਿੰਗ ਸਹੀ ਕਰਨੀ ਚਾਹੀਦੀ ਆ, ਤਾਂ ਹੀ ਇਹ ਕੰਮ ਕਰਨ, ਕਿਉਂਕਿ ਗਰੀਬ ਭਾਈਚਾਰੇ ਦੇ ਵੀ ਸਾਡੇ ਪਿੰਡ ਲਗਭਗ ਵੋਟ ਬਹੁਤ ਜ਼ਿਆਦੇ ਆ।
ਜੀ ਜੀ।
ਇਹ ਆਪਦੀ ਵੋਟ ਬੈਂਕਿੰਗ ਦੇ ਹਿਸਾਬ ਨਾਲ ਚੱਲਦੇ ਆ ਜੀ।
ਜੀ ਜੀ।
ਠੀਕ ਹੈ ਜੀ, ਇਹ ਨਾ ਕਿ ਇਹਨਾਂ ਨੂੰ ਆਇਆ ਸਾਡੀ ਲਿਹਾਜ਼ ਵੀ ਰਹਿ ਜੇ, ਇਹ ਲਿਹਾਜ਼ਾਂ ਪੂਰਦੇ ਆ, ਕਾਨੂੰਨੀ ਤੌਰ ਤੇ ਨਹੀਂ ਚੱਲਦੇ, ਇਹ ਕਾਨੂੰਨ ਨੂੰ ਹੱਥ 'ਚ ਲੈ ਰਹੇ ਆ ਆਪਦੇ।
ਜੀ। ਹੋਰ ਗੱਲ ਕਰਨੀ ਚਾਹੁੰਦਾ ਬਾਈ?
ਪੰਚਾਇਤ ਆਉਂਦੀ ਹੈ ਜੀ, ਉਹੀ ਧੱਕਾ ਕਰਦੀ ਹੈ ਜੀ ਇੱਥੇ।
ਅੱਛਾ।
ਗੁੰਡਾਗਰਦੀ ਕਰਦੇ ਆ। ਕਾਂਗਰਸ ਆ ਜੀ ਕਾਂਗਰਸ ਕਰਦੀ ਆ, ਅਕਾਲੀ ਆ ਅਕਾਲੀ ਕਰਦੇ ਆ, ਝਾੜੂ ਵਾਲਾ ਆ ਝਾੜੂ ਕਰਦੀ ਆ। ਕੋਈ ਨਹੀਂ ਗਰੀਬ ਦੀ ਸਪੋਰਟ ਕਰਦਾ ਜੀ, ਧੱਕਾ ਹੀ ਸ਼ਾਹੀ ਕਰਦੇ ਆ, ਹਰ ਥਾਂ ਹੀ ਕੁੱਟ ਮਾਰ ਕਰ ਜਾਂਦੇ ਆ ਵੱਟ।
ਕੀ ਕਹਿਣਾ ਚਾਹੁੰਦਾ ਬਾਈ?
ਇਹ ਬਾਈ ਜੀ ਉਸੇ ਰਾਤ ਹੀ ਸਹੀਤਾ ਬੰਦੇ ਮਗਰ ਉੱਠ ਗਏ, ਇਹਨਾਂ ਨੇ ਰਾਤ ਨੂੰ ਮੇਰੇ ਬਾਹਰ ਤੇ ਗੱਡੀਆਂ ਲਿਆ ਕੇ ਲਾਈਆਂ ਇਹਨਾਂ ਨੇ।
ਅੱਛਾ।
ਹਾਂਜੀ, ਪੂਰਾ ਧੱਕਾ ਕਰਦੇ।
ਕਿਹੜੇ ਬੰਦਿਆਂ ਨੇ ਲਾਈਆਂ ਗੱਡੀਆਂ?
ਇਹ ਛੱਤੇ ਸਿੰਘ ਛੱਤੇ ਵਰਗੇ ਨੇ ਜਿਹੜੇ ਵਿੱਚ ਸੱਟਾਂ ਮਾਰਨ ਚ ਸੀਗੇ। ਹਾਂਜੀ।
ਇਹ ਅਸੀਂ ਪਰਿਵਾਰ ਦਿਖਾਇਆ ਚੌਧਰੀ ਵਾਲੇ ਦਾ, ਜੀਤਾ ਸਿੰਘ ਵਾਲੇ ਪਿੰਡ ਦਾ ਪਰਿਵਾਰ ਆ, ਜਿਹੜਾ ਕਿ ਉਸ ਦੀ ਘਰ ਵਾਲੀ ਹੈ ਨਹੀਂ ਗੀ, ਉਸ ਦੇ ਚਾਰ ਬੱਚੇ ਆ ਜਿਹੜੇ ਛੋਟੇ ਛੋਟੇ ਬੱਚੇ ਆ, ਇੱਕ 8ਵੀਂ ਕਲਾਸ 'ਚ ਪੜ੍ਹਦਾ, ਦੂਜੇ ਬੱਚੇ ਜਿਹੜੇ ਛੋਟੀਆਂ ਕਲਾਸਾਂ ਦੇ ਵਿੱਚ ਪੜ੍ਹਦੇ ਆ। ਪਰ ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਆ। ਲਗਾਤਾਰ ਕਈ ਟਾਈਮ ਹੋ ਗਿਆ ਕਿ ਬੰਦੇ ਦੇ ਜਿਹੜੀਆਂ ਲੱਤਾਂ ਵੀ ਨਕਾਰਾ ਕਰ ਦਿੱਤੀਆਂ ਗਈਆਂ ਤੇ ਮੋਢਾ ਵੀ ਜਿਹੜਾ ਨਕਾਰਾ ਕਰ ਦਿੱਤਾ ਗਿਆ। ਹਜੇ ਤੱਕ ਇਨਸਾਫ ਕਿਤੇ ਦੂਰ ਦੂਰ ਤੱਕ ਦਿਖਾਈ ਨਹੀਂ ਦਿੰਦਾ। ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਗਰੀਬਾਂ ਦੀ ਬਾਂਹ ਫੜੂਗਾ? ਜਦੋਂ heaven india tv ਕਿਸੇ ਵੀ ਗਰੀਬ ਦੀ ਗੱਲ ਕਰਦਾ ਤਾਂ ਉੱਥੋਂ ਮੁੱਦਾ ਬਣਾਇਆ ਜਾਂਦਾ ਕਿ ਇਹ ਭਾਈਚਾਰਕ ਸਾਂਝ ਤੋੜਦੇ ਆ, ਪਰ ਜੇ ਭਾਈਚਾਰਕ ਸਾਂਝ ਪਹਿਲਾਂ ਹੀ ਮਜ਼ਬੂਤ ਆ ਤਾਂ ਸਾਨੂੰ ਇੱਥੇ ਆਉਣ ਦੀ ਲੋੜ ਹੀ ਕਿਉਂ ਪਵੇ? ਆਉਣ ਵਾਲੇ ਸਮੇਂ 'ਚ ਦੇਖਦੇ ਆ ਇਹ ਮਸਲਾ ਕਦੋਂ ਤੱਕ ਹੱਲ ਹੁੰਦਾ ਜਾਂ ਕੀ ਇਹ ਮਸਲੇ ਦਾ ਜਿਹੜਾ ਹੱਲ ਪੁਲਿਸ ਪ੍ਰਸ਼ਾਸਨ ਕੱਢਦਾ, ਇਸ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਜੀਤਾ ਸਿੰਘ ਵਾਲਾ। ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ, ਬਿੰਦਰ ਸਿੰਘ ਜੀ ਗੱਲ ਕਰ ਰਹੇ ਜੀ?
ਹਾਂ ਹਾਂ ਹਾਂਜੀ, ਬਿੰਦਰ ਸਿੰਘ।
ਮੈਂ ਜਗਤਾਰ ਸਿੰਘ heaven India TV ਤੋਂ ਗੱਲ ਕਰ ਰਿਹਾ। ਬਾਪੂ ਜੀ, ਇੱਕ ਤੁਹਾਡੇ ਤੇ ਇਲਜ਼ਾਮ ਲੱਗਿਆ ਵੀ ਤੁਸੀਂ ਇੱਕ ਪਿੰਡ ਦਾ ਥਰਾਜ ਬੰਦਾ ਸੀਰੀ ਲੱਗਿਆ ਵਾ ਸੀਗਾ, ਤੁਹਾਡੇ ਪਿੰਡ ਦਾ ਮੁੰਡਾ ਸੀਗਾ ਤੇ ਉਹਦੀਆਂ ਲੱਤਾਂ ਬਾਹਾਂ ਤੇ ਸੱਟਾਂ ਮਾਰੀਆਂ। ਕੀ ਸਾਰੀ ਕਹਾਣੀ ਕੀ ਸੀਗਾ, ਮੈਟਰ ਕੀ ਸੀਗਾ?
ਇਹ ਕਹਾਣੀ ਤਾਂ ਦੱਸਦਾ ਜੀ, ਇੱਕ ਮੈਂ ਉੱਥੇ ਪਾਣੀ ਬੰਨਣ ਲੱਗਿਆ ਜੀ।
ਜੀ।
ਮੇਰੀ ਮੇਰਾ ਉਹਨੇ ਕਸਗਾ ਫੜ ਕੇ ਖੋਹ ਕੇ ਤੇ ਮੈਨੂੰ ਸੱਟ ਲਿਆ, ਨਾਲੇ ਮੇਰੀ ਦਾੜੀ ਪੱਟੀ, ਨਾਲੇ ਮੇਰੇ ਕੇਸ ਕੂਸ ਪੱਟੇ ਇਹਨਾਂ ਨੇ, ਮੇਰੇ ਅੰਮ੍ਰਿਤਧਾਰੀ ਬੰਦਾ ਮੈਂ।
ਜੀ ਜੀ। ਤੇ ਬਾਪੂ, ਉਦੋਂ ਬਾਅਦ ਤੁਹਾਡੇ ਤੇ ਪਰਚਾ ਦਰਜ ਹੋਇਆ, ਤੁਹਾਨੂੰ ਪੁਲਿਸ ਨੇ ਅਰੈਸਟ ਨਹੀਂ ਕੀਤਾ ਹਜੇ ਤੱਕ?
ਹਾਂਜੀ।
ਤੁਸੀਂ ਪਿੰਡ ਹੀ ਰਹਿੰਦੇ ਜਾਂ ਬਾਹਰ ਰਹਿੰਦੇ ਪਿੰਡ ਤੋਂ?
ਮੈਂ ਬਾਹਰ ਰਹਿੰਦੇ ਜੀ, ਬਾਹਰ।
ਅੱਛਾ, ਠੀਕ ਆ ਜੀ। ਤੇ ਦੂਸਰੀ ਗੱਲ, ਕੋਈ ਰਾਜੀਨਾਮੇ ਦੀ ਗੱਲ ਹੋਈ ਆ? ਪੰਚਾਇਤ ਨਾਲ ਕੋਈ ਗੱਲਬਾਤ ਤੁਹਾਡੀ ਹੋਈ ਆ? ਕੋਈ ਰਾਜੀਨਾਮਾ ਚੱਲ ਰਿਹਾ ਜਾਂ ਜ਼ਮਾਨਤਾਂ ਹੀ ਹੋਣਗੀਆਂ ਤੁਹਾਡੀਆਂ?
ਨਾ, ਰਾਜੀਨਾਮੇ ਦੀ ਗੱਲ ਬਾਤ ਹੋਈ ਆ ਜੀ, ਮੁੜ ਕੇ ਉਹ ਕਹਿੰਦੇ ਨਹੀਂ ਕਰਨਾ, ਪਰ ਪਿੱਛੇ ਕਹਿੰਦੇ ਕਰਨਾ, ਵਿੱਚੇ ਕਰਨਾ ਜੀ।
ਜੀ ਜੀ।
ਹਾਂਜੀ।
ਜੀ, ਕੁਛ ਹੋਰ ਤੁਸੀਂ ਕੀ ਜਿਹੜਾ ਇਲਜ਼ਾਮ ਤੁਹਾਡੇ ਤੇ ਇਹੀ ਲੱਗਦੇ ਆ ਵੀ ਤੁਸੀਂ ਜਿਹੜਾ ਬੰਦਾ ਕੁੱਟਿਆ, ਤੁਹਾਨੂੰ ਕੋਈ ਇਹ ਜਿਹੜੀ ਸਰਕਾਰ ਦੀ ਸ਼ਹਿ ਤੇ ਜਿਹੜਾ ਤੁਹਾਨੂੰ ਕੋਈ ਹਜੇ ਤੱਕ ਕਾਰਵਾਈ ਨਹੀਂ ਹੋ ਰਹੀ, ਕਹਿਣਾ ਚਾਹੁੰਦੇ ਤੁਸੀਂ ਕੁਛ ਆਪਦੇ ਮਸਲੇ 'ਚ?
ਨਹੀਂ, ਹੋਰ ਤਾਂ ਕੋਈ ਨਹੀਂ ਜੀ।
ਅੱਛਾ ਜੀ।
ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ।